ਬੁਲਟ ਪਿਆ।
ਹਾਂ, ਇੱਥੋਂ ਦੇਖ ਲਾ ਵੱਜਿਆ ਹੋਇਆ ਏਦਾਂ। ਇੱਥੋਂ ਜਾਂਦਾ ਲੱਗਾ ਆ, ਇੱਥੋਂ ਨਿਕਲਦਾ ਨਿਕਲਦਾ ਦੇਖ ਲਾ।
ਉਹ ਘਾਸ ਜਿਹੀ ਪਈ ਹੋਆ ਉਹਦੇ।
ਇਹ ਹੈਗਾ ਇਦਾਂ, ਮੈਂ ਸਵੇਰੇ 6:30 ਵਜੇ ਸੈਰ ਤੋਂ ਗਿਆ, ਇਹ ਉਹਲੇ ਕਰਕੇ ਦਿਸਿਆ ਹੀ ਨਹੀਂ।
ਅੱਛਾ, ਤੁਸੀਂ ਸਵੇਰੇ ਸੈਰ ਤੇ ਗਏ, ਪਹਿਲਾਂ ਪਤਾ ਨਹੀਂ ਲੱਗਿਆ?
ਮੈਂ ਪਤਾ ਹੀ ਨਹੀਂ ਲੱਗਾ, ਉਹਲੇ ਆ, ਪਤਾ ਹੀ ਨਹੀਂ ਲੱਗਾ।
ਵਾਰਤਾ ਵਾਰਤਾ ਵਾਰਤਾ, ਖੂਨ ਜਮਾ ਦੇਣ ਵਾਲੀ ਠੰਡ ਦੇ ਵਿੱਚ ਖੇਤਾਂ 'ਚ ਅੱਧੀ ਰਾਤ ਨੂੰ ਬੁਲਟ ਵਾਰਤਾ। ਜਦੋਂ ਦਿਨ ਦਾ ਉਜਾਲਾ ਹੋਇਆ ਤੇ ਲੋਕਾਂ ਦੀ ਨਿਗਾਹ ਖੇਤਾਂ 'ਚ ਪਏ ਬੁਲਟ ਤੇ ਪਈ। ਜਦੋਂ ਲੋਕ ਲਾਗੇ ਗਏ ਤਾਂ ਕੋਲ ਹੀ ਇੱਕ ਨੌਜਵਾਨ ਬੇਸੁੱਧ ਹਾਲਤ 'ਚ ਪਿਆ ਸੀ। ਹੁਣ ਡਾਕਟਰਾਂ ਨੇ ਉਸ ਦੀ ਮੌਤ ਦੀ ਪੁਸ਼ਟੀ ਕਰਤੀ ਹੈ। ਯਾਨੀ ਕਿ ਰਾਤ ਨੂੰ ਜਾਗੋ ਤੇ ਗਿਆ ਹੋਇਆ ਸ਼ਖਸ ਜਦੋਂ ਵਾਪਸ ਪਰਤ ਰਿਹਾ ਸੀ, ਖੇਤਾਂ 'ਚ ਬੁਲਟ ਵਾੜ ਬੈਠਾ ਤੇ ਮੁੜ ਕੇ ਠੰਡ ਨੇ ਉਸ ਦੀ ਜਾਨ ਲੈ ਲਈ। ਪਹਿਲੀ ਜਾਂਚ ਦੇ ਵਿੱਚ ਤਾਂ ਇੱਦਾਂ ਹੀ ਜਾਪਦਾ। ਤੁਹਾਨੂੰ ਦਿਖਾਉਂਦੇ ਹਾਂ ਕੀ ਇਹ ਪੂਰਾ ਮਾਮਲਾ। DainikMail Punjabi TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਕੋਈ ਰਾਤ ਆਇਆ ਸੀ ਬੋਲਟ ਤੇ, ਜਿੱਦਾਂ ਸਿੱਧਾ ਆ ਕੇ ਖੇਤ ਚ ਉਤਰਿਆ ਆ, ਗਾਰਾ ਗੂਰਾ ਮੂੰਹ ਚ ਪਿਆ ਆ। ਜਦੋਂ ਅਸੀਂ ਇੱਥੋਂ ਲੰਘੇ ਤਾਂ ਨਾਲ ਮੈਂ ਤਾਂ ਬੋਲਟ ਦੇਖਣ ਉਤਰਿਆ ਸੀ, ਜਦੋਂ ਦੇਖਿਆ ਨਾਲੀ ਦੇ ਐਨ ਨਾਲ ਬੋਡੀ ਪਈ ਆ। ਫਿਰ ਇਨਫੋਰਮ ਕੀਤਾ ਪੁਲਿਸ ਨੂੰ, ਫਿਰ ਤੁਹਾਨੂੰ ਅਸੀਂ ਫੋਨ ਕੀਤਾ, ਸੱਦਿਆ ਵੀ ਬੰਦੇ ਦੀ ਪਛਾਣ ਹੋ ਸਕੇ। ਉੱਥੇ ਬੋਲਟ ਦਾ ਨੰਬਰ ਆ, ਉਹ ਮਾੜਾ ਜਿਹਾ ਦੇਖਿਓ, ਬੋਲਟ ਦਾ ਨੰਬਰ ਪਾ ਦਿਓ ਵਿੱਚ ਜੇ ਕੋਈ ਜਾਣਦਾ ਆ।
ਠੀਕ ਹੈ ਜੀ। ਤੇ ਮੌਤ ਹੋ ਚੁੱਕੀ ਹੈ?
ਪਤਾ ਨਹੀਂ ਹਜੇ ਦੇਖੋ ਪੁਸ਼ਟੀ ਕਰ ਰਹੀ, ਲੱਗ ਤਾਂ ਇੱਦਾਂ ਹੀ ਰਿਹਾ ਆ, ਕੋਈ ਸਾਹ ਸੂਹ ਤਾਂ ਚੱਲਦੇ ਨਹੀਂ, ਇੱਦਾਂ ਹੀ ਪਈ ਆ ਬੋਡੀ।
ਤੇ ਐਂਬੂਲੈਂਸ ਨੂੰ ਕਾਲ ਕਰਤੀ ਸੀ?
ਐਂਬੂਲੈਂਸ ਨੂੰ ਹਜੇ ਨਹੀਂ ਕੀਤੀ ਆ। ਆ ਗੱਡੀ ਆਈ ਆ, ਮੇਰਾ ਖਿਆਲ ਇਹਦੇ ਵਿੱਚ ਰੱਖ ਕੇ ਲੈ ਕੇ ਜਾਊਗੇ।
ਕਿੰਨੀ ਕੁ ਉਮਰ ਲੱਗਦੀ?
ਉਮਰ ਹੋਣੀ ਆ 35 ਤੋਂ 40 ਸਾਲ ਦੇ ਵਿੱਚ ਵਿੱਚ।
ਮੋਨਾ ਕੇ?
ਮੋਨਾ ਆ, ਹਾਂਜੀ।
ਤੇ ਕੋਈ ਆਇਡੈਂਟੀ ਕਾਰਡ ਨਿਕਲਿਆ ਜੇਬ ਚੋਂ?
ਕੋਈ ਨਹੀਂ ਹਜੇ ਨਿਕਲਿਆ, ਹਜੇ ਫੋਨ ਉਹ ਦੇਖ ਰਹੇ ਆ, ਉਹਨਾਂ ਦੀ ਸਿਮ ਹੋਰ ਪਾ ਕੇ ਫੋਨ ਵੀ ਬੰਦ ਹੋਇਆ ਆ। ਸਿਮ ਪਾ ਕੇ ਦੇਖ ਰਹੇ ਆ ਵੀ ਕਿਸੇ ਦਾ ਫੋਨ ਆਵੇ। ਆ ਬੋਲਟ ਪਿਆ ਆ, ਜਿੱਦਾਂ ਬੋਲਟ ਦੇਖਿਓ ਤੁਸੀਂ ਪਾ ਕੇ ਵੀ ਨੰਬਰ ਸ਼ਾਇਦ ਕੋਈ ਜਾਣਦਾ ਹੋਵੇ।
ਆਇਆ ਉੱਥੋਂ ਆਇਆ ਇਹ ਤੇ ਕਲਾਮ ਵੱਲ ਤੇ ਆਇਆ ਲੱਗਾ ਆ।
ਅੱਛਾ ਜੀ। ਅੱਛਾ, ਉਧਰੋਂ ਕਲਾਮ ਵੱਲ ਤੇ ਆਉਂਦਾ ਸੀ?
ਉਹ ਦੇਖੋ ਟਾਹਲੀ ਡਿੱਗੀ, ਉਹ ਤੋਂ ਪਰਲੇ ਪਾਸੇ ਆ।
ਅੱਛਾ, ਉਧਰ।
ਐਡਾ ਮੋਟਰਸਾਈਕਲ ਟੱਪਿਆ ਆ।
ਹੂੰ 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 ਹੂੰ।
ਹਾਂਜੀ।
ਮਤਲਬ ਆਪਾਂ ਕਹਿਣਾ ਚਾਹੁੰਦੇ ਕਿ ਪਰਲੀ ਸਾਈਡ ਤੋਂ ਕਲਾਮ ਵੱਲ ਤੇ ਆਉਂਦਾ ਸੀ।
ਕਲਾਮ ਵੱਲ ਤੋਂ ਆਉਂਦਾ ਸੀ।
ਹਾਂ, ਜੱਜਮੈਂਟ ਹੋਈ ਹੋਣੀ ਤੇ ਇੱਧਰ ਡਿੱਗ ਗਿਆ।
ਹਾਂਜੀ।
ਅੱਛਾ, ਜੈਕਟ ਜੁਕਟ ਵੀ ਨਹੀਂ ਕੋਈ ਪਾਈ ਉਹ?
ਜੈਕਟ ਪਾਈ ਆ ਤੇ ਪਰ ਇਹ ਅਬੇ ਉਹਦਾ ਫੋਨ ਹੀ ਨਿਕਲਿਆ, ਫੋਨ ਦੇ ਵਿੱਚ ਪਾਣੀ ਪਿਆ, ਫੋਨ ਚਾਰਜ ਨਹੀਂ ਹੁੰਦਾ। ਬਾਕੀ ਕਿਸੇ ਨੇ ਕੁਛ ਨਹੀਂ ਫੋਲਿਆ।
ਤੇ ਇੱਧਰ ਪਿੱਛੇ ਬੀਜਿਆ ਕੀ ਹੈ ਜੀ?
ਜਿਹੜਾ ਮੋਟਰਸਾਈਕਲ ਆ ਉਹ ਆਰਸੀ ਤੇ ਹੈਗਾ ਆ ਆਲੋਵਾਲ ਦਾ, ਤੇ ਉਹਦਾ ਮੋਹਨ singh ਤੇ ਦਰਸ਼ਨ singh ਆ ਪੇ ਦਾ ਨਾਂ।
ਹੂੰ ਹੂੰ।
ਤੇ ਬਾਕੀ ਉਹ ਕਹਿੰਦੇ ਗਾਹਾਂ ਘਟਾਰੋਂ ਵਿੱਚ ਆ, ਘਟਾਰੋਂ ਵਾਲੇ ਕਹਿੰਦੇ ਗਾਹਾਂ ਜਾੜਲੇ ਵਿੱਚ ਆਇਆ।
ਓਕੇ, ਤੇ ਇੱਥੇ ਨਾਲੀ ਵੀ ਹੈਗੀ ਹੈ ਜੀ?
ਬਸ ਆਹ ਨਾਲੀ ਆ ਜੀ, ਆ ਜਾਓ ਦਿਖਾ।
ਠੀਕ ਹੈ ਜੀ। ਅੱਛਾ, ਮਤਲਬ ਇਧਰੋਂ ਆਉਂਦਾ ਸੀ,
ਆ ਗਿਆ ਹੈ।
ਇੱਥੋਂ ਮੋਟਰਸਾਈਕਲ ਦੀ ਸਲਿੱਪ ਵੱਜੀ ਆ, ਉਹ ਪਿਆ ਮੋਟਰਸਾਈਕਲ।
ਉਹ ਮੋਟਰਸਾਈਕਲ।
ਆਲੋਵਾਲ ਦਾ ਮੋਟਰਸਾਈਕਲ ਸੀ।
ਇਹਦੇ ਬਾਰੇ ਇਹਨਾਂ ਨੂੰ ਬੰਦਿਆਂ ਨੂੰ ਭੇਜ ਦਿੱਤਾ ਸੀ ਕਹਿੰਦੀ।
ਅੱਛਾ ਜੀ।
ਉਹ ਹੁਣ ਗਾਹਕ ਉਹਨਾਂ ਕੋਲੋਂ ਲੈ ਕੇ ਗਿਆ ਮੰਗ ਕੇ ਕੋਈ। ਹੁਣ ਇਹ ਆ ਕਹਿੰਦੇ ਯਾਰਲੇ ਦਾ ਕਹਿੰਦੀ ਬੰਦਾ।
ਕਿੱਦਾਂ ਜੀ?
ਘਰ ਦੇ ਨਾਲੋਂ ਲੰਘਿਆ।
ਤੁਹਾਡੇ ਘਰ ਦੇ ਨਾਲੋਂ ਲੰਘਿਆ?
ਹਾਂ, ਰਾਤ ਤਕਰੀਬਨ 5 ਮਿੰਟ ਰਹਿੰਦੇ ਸੀ 12 ਵੱਜਣ ਚ।
ਅੱਛਾ ਜੀ।
ਉਸ ਵੇਲੇ ਇਹ ਲੰਘਿਆ ਮੋਟਰਸਾਈਕਲ।
ਅੱਛਾ ਜੀ, ਤੁਹਾਡਾ ਘਰ ਕਿੱਥੇ ਹੈ ਜੀ?
ਮੇਰਾ ਘਰ ਸਿੰਬਲੀ, ਨਾਜਰਪੁਰ ਵਾਲੇ ਮੋੜ ਤੇ।
ਨਾਜਰਪੁਰ ਵਾਲੇ ਮੋੜ ਪਰ ਹੀ।
ਮੋੜ ਤੇ ਮੇਰਾ ਘਰ ਬਈ ਦੇ।
ਹਾਂਜੀ, ਫੋਟੋ ਦੇਖ ਕੇ ਦੱਸਿਆ।
ਜਾੜਲੇ ਦਾ ਦੱਸਿਆ ਜੀ?
ਜਾੜਦੇ ਦਾ ਦੱਸ ਰਹੇ ਆ, ਬਾਕੀ ਦੇਖ ਲਓ ਸਰ।
ਤੇ ਫਿਰ ਭਾਈ ਸਾਹ ਹੈਗੇ ਕਿ
ਨਾ ਜੀ ਨਾ, ਉਹ ਤਾਂ ਰਾਤ ਹੀ ਠੰਡ ਚ ਹੋਈ ਆ ਜੀ।
ਇੱਧਰ ਹੋ ਰਾਤੀ ਨੂੰ ਡੇ ਪਿਆ।
ਬੁਲਟ ਦਾ ਨੰਬਰ ਕਿੰਨਾ ਜੀ?
PV 32 Q 1826।
32 ਕਿ 18
1826।
ਤੇ ਕੋਈ ਆਇਡੈਂਟੀ ਕਾਰਡ ਮਿਲਿਆ ਸਰ?
ਕੀ ਹਾਲ ਹੈ?
ਕੋਈ ਉਹਨਾਂ ਦੇ
ਉਹਨਾਂ ਦੀ ਜੇਬ 'ਚ ਕੁਝ ਨਹੀਂ ਨਿਕਲਿਆ, ਫੋਨ ਆ।
ਫੋਨ ਹੀ ਆ। ਤੇ ਲੁੱਟ ਖੋਹ ਦਾ ਮਾਮਲਾ ਤਾਂ ਨਹੀਂ ਲੱਗਦਾ ਕਿਉਂਕਿ ਕੋਈ ਫੋਨ ਕੋਲ ਨਹੀਂ ਸੀ ਉਹਨਾਂ ਦੇ।
ਨਹੀਂ, ਉਹ ਭਾਜੀ ਹੁਣ ਕਰਕੇ ਦੇਖਦੇ ਪਤਾ ਟਾਈਮ ਭਾਈ।